ਮੈਨੂੰ ਪਰਵਾਹ ਨਹੀਂ, ਬੁੱਢੇ ਹੋਣ ਤੱਕ ਉਡੀਕ ਕਰਨ ਦਾ ਕੀ ਫਾਇਦਾ, ਇਹ ਠੀਕ ਨਹੀਂ। ਤੁਸੀਂ ਜਵਾਨੀ 'ਚ ਮਰਨਾ ਚਾਹੁੰਦੇ ਹੋ, ਇਹ ਠੀਕ ਹੈ। ਮੈਂ ਇਹੀ ਕਰ ਰਿਹਾ, ਮੈਂ ਵਤਨ ਲਈ ਮਰ ਰਿਹਾ। ਸ਼ਹੀਦ ਊਧਮ ਸਿੰਘ ਉਰਫ ਰਾਮ ਮੁਹੰਮਦ ਸਿੰਘ ਆਜ਼ਾਦ। ਲੰਦਨ ਦੇ ਕੈਕਸਟਨ ਹਾਲ ਵਿੱਚ ਮਾਈਕਲ ਉਡਵਾਇਰ ਨੂੰ ਗੋਲੀ ਮਾਰਨ ਵਾਲੇ ਸੂਰਮੇ ਸ਼ਹੀਦ ਊਧਮ ਸਿੰਘ ਨੂੰ ਅੱਜ ਦੇ ਦਿਨ ਸ਼ਹੀਦ ਕੀਤਾ ਗਿਆ ਸੀ। 77 ਸਾਲ ਪਹਿਲਾਂ ਅੱਜ ਦੇ ਦਿਨ ਸ਼ਹੀਦੀ ਪਾਉਣ ਵਾਲੇ ਸੂਰਮੇ ਦਾ ਜਨਮ 26 ਦਸੰਬਰ 1899 ਨੂੰ ਪੰਜਾਬ ਦੇ ਸ਼ਹਿਰ ਸੁਨਾਮ ਵਿੱਚ ਹੋਇਆ ਸੀ। ਬਚਪਨ ਵਿੱਚ ਹੀ ਮਾਤਾ-ਪਿਤਾ ਦਾ ਸਾਇਆ ਸਿਰ ਤੋਂ ਉੱਠਣ ਕਰਕੇ ਊਧਮ ਸਿੰਘ ਤੇ ਵੱਡੇ ਭਰਾ ਮੁਕਤਾ ਸਿੰਘ ਨੇ ਸੈਂਟਰਲ ਖਾਲਸਾ ਯਤੀਮਖਾਨਾ ਦਾ ਆਸਰਾ ਲਿਆ। 1918 ਵਿੱਚ ਊਧਮ ਸਿੰਘ ਨੇ ਯਤੀਮਖਾਨਾ ਛੱਡ ਦਿੱਤਾ। 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਵਿੱਚ ਵਾਪਰੇ ਖੂਨੀ ਕਾਂਡ ਦਾ ਸ਼ਹੀਦ ਊਧਮ ਸਿੰਘ ਗਵਾਹ ਬਣਿਆ। ਇੰਨੀ ਵੱਡੀ ਗਿਣਤੀ ਵਿੱਚ ਨਿਰਦੋਸ਼ ਲੋਕਾਂ ਨੂੰ ਬੇਰਹਿਮੀ ਨਾਲ ਕਤਲ ਕੀਤੇ ਜਾਣ ਦੀ ਕਾਰਵਾਈ ਊਧਮ ਸਿੰਘ ਨੇ ਆਪਣੇ ਅੱਖੀਂ ਦੇਖੀ। ਉਸ ਖੂਨੀ ਕਾਂਡ ਨੇ ਊਧਮ ਸਿੰਘ ਨੂੰ ਧੁਰ ਅੰਦਰੋਂ ਝੰਜੋੜ ਕੇ ਰੱਖ ਦਿੱਤਾ। ਉਸ ਵਕਤ ਤੋਂ ਲੈ ਕੇ ਹੀ ਊਧਮ ਸਿੰਘ ਦਾ ਸੀਨਾ ਜਨਰਲ ਉਡਵਾਇਰ ਨੂੰ ਖਤਮ ਕਰਨ ਦੇ ਰੋਹ ਨਾਲ ਬਲ ਉੱਠਿਆ। ਭਗਤ ਸਿੰਘ ਉਸ ਦਾ ਆਦਰਸ਼ ਸੀ। ਦੇਸ਼ ਭਗਤੀ ਦੇ ਗੀਤ ਗਾਉਂਦਾ ਊਧਮ ਸਿੰਘ ਆਪਣੇ ਲੰਦਨ ਜਾਣ ਦੀਆਂ ਸਕੀਮਾਂ ਘੜਨ ਲੱਗਾ। ਫਿਰ ਕਿਸੇ ਤਰ੍ਹਾਂ 1920 ਵਿੱਚ ਅਫਰੀਕਾ ਚਲਾ ਗਿਆ। 1924 ਵਿੱਚ ਨੈਰੋਬੀ ਤੋਂ ਵਾਪਸ ਭਾਰਤ ਪਰਤ ਆਇਆ। ਫਿਰ ਅਮਰੀਕਾ ਜਾ ਕੇ ਗਦਰ ਪਾਰਟੀ ਵਿੱਚ ਸ਼ਾਮਿਲ ਹੋ ਗਿਆ। 1927 ਵਿੱਚ ਭਾਰਤ ਵਾਪਸ ਆਉਣ ਤੇ ਸਰਕਾਰੀ ਮੁਖਬਰਾਂ ਦੀ ਚੁਗਲੀ ਤੇ ਫੜਿਆ ਗਿਆ ਤੇ 5 ਸਾਲ ਦੀ ਕੈਦ ਕੱਟੀ। ਉਸ ਸਮੇਂ ਦੌਰਾਨ ਹੀ ਭਗਤ ਸਿੰਘ ਤੇ ਸਾਥੀਆਂ ਨੂੰ 23 ਮਾਰਚ 1931 ਨੂੰ ਫਾਂਸੀ ਦੇ ਦਿੱਤੀ ਗਈ। 23 ਅਕਤੂਬਰ 1931 ਨੂੰ ਜੇਲ੍ਹ ਤੋਂ ਰਿਹਾ ਹੋਇਆ ਊਧਮ ਸਿੰਘ 1934 ਵਿੱਚ ਜਰਮਨੀ ਹੁੰਦਾ ਹੋਇਆ ਆਖਿਰਕਾਰ ਲੰਦਨ ਪਹੁੰਚ ਗਿਆ। ਪਰ ਇੱਥੇ ਪਹੁੰਚ ਕੇ ਵੀ ਆਪਣਾ ਮਿਸ਼ਨ ਪੂਰਾ ਕਰਨ ਲਈ ਊਧਮ ਸਿੰਘ ਨੂੰ ਪੂਰੇ 6 ਸਾਲ ਲੱਗ ਗਏ। ਆਖਿਰਕਾਰ 13 ਮਾਰਚ 1940 ਦਾ ਉਹ ਦਿਨ ਆ ਹੀ ਗਿਆ ਜਦੋਂ ਜਨਰਲ ਉਡਵਾਇਰ ਸ਼ਹੀਦ ਊਧਮ ਸਿੰਘ ਦੇ ਸਾਹਮਣੇ ਸੀ। ਜਨਰਲ ਉਡਵਾਇਰ ਨੇ ਈਸਟ ਇੰਡੀਆ ਐਸੋਸੀਏਸ਼ਨ ਤੇ ਸੈਂਟਰਲ ਏਸ਼ੀਆ ਸੁਸਾਇਟੀ ਦੀ ਸਾਂਝੀ ਮੀਟਿੰਗ ਨੂੰ ਸੰਬੋਧਨ ਕਰਨਾ ਸੀ। ਊਧਮ ਸਿੰਘ ਆਪਣੀ ਕਿਤਾਬ ਵਿੱਚ ਰਿਵਾਲਵਰ ਰੱਖ ਕੇ ਕਿਸੇ ਤਰ੍ਹਾਂ ਹਾਲ ਵਿੱਚ ਦਾਖਲ ਹੋ ਗਿਆ ਤੇ ਇੱਕ ਕੰਧ ਨਾਲ ਲੱਗ ਕੇ ਖੜਾ ਹੋ ਗਿਆ। ਜਿਉਂ ਹੀ ਉਡਵਾਇਰ ਭਾਸ਼ਣ ਦੇ ਕੇ ਹਟਿਆ, ਊਧਮ ਸਿੰਘ ਨੇ ਉਸ ਤੇ ਰਿਵਾਲਵਰ ਨਾਲ 2 ਫਾਇਰ ਕੀਤੇ ਤੇ ਡਾਇਰ ਨੂੰ ਢੇਰੀ ਕਰ ਦਿੱਤਾ।
ਫਿਰ ਊਧਮ ਸਿੰਘ ਨੇ ਇੱਕ ਸੂਰਮੇ ਵਾਂਗ ਆਪਣੇ ਕੀਤੇ ਤੇ ਕੋਈ ਪਛਤਾਵਾ ਨਾ ਕਰਦਿਆਂ ਗ੍ਰਿਫਤਾਰੀ ਦੇ ਦਿੱਤੀ। ਕਤਲ ਦਾ ਕੇਸ ਚੱਲਿਆ ਤੇ 31 ਜੁਲਾਈ 1940 ਨੂੰ 40 ਸਾਲ ਦੇ ਸੂਰਮੇ ਊਧਮ ਸਿੰਘ ਨੇ ਇੰਗਲੈਂਡ ਦੀ ਪੈਂਟਨਵਿਲੇ ਜੇਲ੍ਹ ਵਿੱਚ ਫਾਂਸੀ ਦੇ ਰੱਸੇ ਨੂੰ ਚੁੰਮਿਆ। ਉਸ ਮਹਾਨ ਸੂਰਮੇ ਦੀਆਂ ਅਸਥੀਆਂ ਨੂੰ ਇੰਗਲੈਂਡ ਤੋਂ ਭਾਰਤ ਲਿਆਉਣ ਉਪਰੰਤ ਸੁਨਾਮ ਵਿਖੇ ਪੂਰੇ ਜਾਹੋ ਜਲਾਲ ਤੇ ਸਰਕਾਰੀ ਸਨਮਾਨਾਂ ਨਾਲ ਵਿਦਾ ਕੀਤਾ ਗਿਆ। ਬੇਇਨਸਾਫੀਆਂ ਤੇ ਭ੍ਰਿਸ਼ਟ ਸਿਸਟਮ ਦੇ ਖਿਲਾਫ ਤੇ ਮਨੁੱਖੀ ਆਜ਼ਾਦੀ ਲਈ ਲੜਨ ਵਾਲੇ ਉਸ ਸੂਰਮੇ ਦੀਆਂ ਅੱਜ ਵੀ ਲੋਕ ਵਾਰਾਂ ਗਾਉਂਦੇ ਨੇ। ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਦਾ ਬਦਲਾ ਲੈਣ ਵਾਲੇ ਸ਼ਹੀਦ ਊਧਮ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਲੰਡਨ ਪੁਲਿਸ ਨੇ ਊਧਮ ਸਿੰਘ ਦਾ ਸਾਰਾ ਸਮਾਨ ਵੀ ਬਰਾਮਦ ਕਰ ਲਿਆ ਸੀ ਤੇ ਲੰਡਨ ਦੀ ਸਰਕਾਰ ਨੇ ਹੁਣ ਉਹ ਸਾਰੀਆਂ ਨਿਸ਼ਾਨੀਆਂ ਭਾਰਤ ਸਰਕਾਰ ਨੂੰ ਵਾਪਸ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਸੁਨਾਮ ਦੇ ਇੱਕ ਨਿਵਾਸੀ ਜਤਿੰਦਰ ਜੈਨ ਨੇ ਸ਼ਹੀਦ ਊਧਮ ਸਿੰਘ ਦੇ ਲੰਡਨ ਪਏ ਸਮਾਨ ਦੀ ਨਿਸ਼ਾਨਦੇਹੀ ਕੀਤੀ ਸੀ, ਜਿਸ ਤੋਂ ਬਾਅਦ ਪਤਾ ਲੱਗਿਆ ਸੀ ਕਿ ਲੰਡਨ ਦੀ ਮੈਟਰੋਪੋਲੀਟਨ ਪੁਲਿਸ ਦੇ ਕੋਲ ਸ਼ਹੀਦ ਊਧਮ ਸਿੰਘ ਦਾ ਪਿਸਤੌਲ, ਕਾਬਲਰ, ਚਾਕੂ, ਡਾਇਰੀ ਸਮੇਤ ਹੋਰ ਕਾਫੀ ਸਾਰਾ ਸਮਾਨ ਪਿਆ। ਪਰ ਹੁਣ ਲੰਡਨ ਦੀ ਸਰਕਾਰ ਨੇ ਜਵਾਬ ਦਿੱਤਾ ਹੈ ਕਿ ਉਸ ਦੇ ਕੋਲ ਸ਼ਹੀਦ ਊਧਮ ਸਿੰਘ ਦੇ ਕੇਸ ਵਿੱਚ ਗਵਾਹੀ ਦੇ ਵਜੋਂ ਇਹ ਵਸਤਾਂ ਸਾਂਭ ਕੇ ਰੱਖੀਆਂ ਹੋਈਆਂ ਨੇ ਤੇ ਲੰਡਨ ਸਰਕਾਰ ਦੀਆਂ ਨੀਤੀਆਂ ਦੇ ਮੁਤਾਬਿਕ ਉਹ ਸ਼ਹੀਦ ਊਧਮ ਸਿੰਘ ਦੀਆਂ ਨਿਸ਼ਾਨੀਆਂ ਨੂੰ ਭਾਰਤ ਸਰਕਾਰ ਨੂੰ ਵਾਪਸ ਨਹੀਂ ਕਰ ਸਕਦੇ।